ਅੱਜ ਜੋ ਤੁਸੀਂ ਰੱਬ ਦਾ ਇਹ ਜੀਵ ਦੇਖ ਰਹੇ ਹੋ, ਇਸ ਦਾ ਨਾਮ ਹੈ Damy। ਇਨਸਾਨੀ ਉਮਰ ਦੇ ਮੁਤਾਬਕ ਇਸ ਦੀ ਉਮਰ ਸੌ ਸਾਲ ਹੋ ਚੁੱਕੀ ਹੈ, ਕਿਉਂਕਿ ਡੌਗ ਦਾ ਇੱਕ ਸਾਲ ਇਨਸਾਨ ਦੇ ਸੱਤ ਸਾਲਾਂ ਦੇ ਬਰਾਬਰ ਹੁੰਦਾ ਹੈ। ਇਸ ਇਹ ਆਪਣੀ ਜਵਾਨੀ ਵਿੱਚ ਬਹੁਤ ਹੀ ਸ਼ਾਤਰ ਹੁੰਦਾ ਸੀ। ਇਸ ਨੂੰ ਆਈਲੈਟ ਪਾਸ ਡੌਗ ਕਰਕੇ ਏਰੀਏ ਦੇ ਵਿੱਚ ਜਾਣਿਆ ਜਾਂਦਾ ਹੈ, ਕਿਉਂਕਿ ਸਾਰੀ ਇੰਗਲਿਸ਼ ਕਮਾਂਡ ਜਾਣਦਾ ਸੀ। ਅੱਜ ਇਹ ਇਸ ਅਵਸਥਾ ਵਿੱਚ ਹੈ ਜਿੱਥੇ ਇਹ ਦੇਖ ਨਹੀਂ ਸਕਦਾ, ਸੁਣ ਨਹੀਂ ਸਕਦਾ ਤੇ ਸੁੰਘਣ ਸ਼ਕਤੀ ਵੀ ਘਟ ਗਈ ਹੈ। ਇਹ ਆਪਣਾ ਜੀਵਨ ਇੱਕ ਸਹਾਰੇ ਦੇ ਮੁਤਾਬਕ, ਜਿਸ ਤਰੀਕੇ ਨਾਲ ਆਪਾਂ ਬਜ਼ੁਰਗ ਨੂੰ ਘਰ ਵਿੱਚ ਸਾਂਭ ਕੇ ਰੱਖਦੇ ਹਾਂ, ਉਸੇ ਤਰੀਕੇ ਦੇ ਨਾਲ ਬਿਤਾਉਂਦਾ ਹੈ। ਇਸ ਅੱਜ ਕੱਲ੍ਹ ਗਲੀ ਵਿੱਚ ਜਾਣਾ ਵੀ ਖਤਰਨਾਕ ਹੋਇਆ ਹੈ, ਕਿਉਂਕਿ ਅਗਰ ਇਸ ਦੇ ਅੱਗੇ ਕੋਈ ਚੀਜ਼ ਆ ਜਾਵੇ ਤਾਂ ਇਹ ਉਸ ਨੂੰ ਦੇਖ ਨਹੀਂ ਪਾਉਂਦਾ, ਨਾਲ ਹੀ ਰੱਖਣਾ ਪੈਂਦਾ ਹੈ। ਪਰਮਾਤਮਾ ਇਸ ਨੂੰ ਸੁਖੀ ਸਾਂਦੀ ਰੱਖੇ ਅਤੇ ਇਸ ਦਾ ਬੁਢਾਪਾ ਸਹੀ ਤਰੀਕੇ ਦੇ ਨਾਲ ਬੀਤ ਜਾਵੇ, ਇਹੀ ਅਸੀਂ ਅਰਦਾਸ ਕਰਦੇ ਹਾਂ। ਇਹ ਬਹੁਤ ਪਿਆਰਾ ਸੀ। ਇਸ ਦੀ ਤੁਹਾਨੂੰ ਅੱਗੇ ਵੀਡੀਓ ਪਾਈ ਹੈ ਜੋ ਤੁਸੀਂ ਚੈਨਲ ਉੱਤੇ ਦੇਖ ਸਕਦੇ ਹੋ, ਜੋ ਇਸ ਦੀਆਂ ਜਵਾਨੀ ਵਿੱਚ ਕਿਸ ਤਰੀਕੇ ਦੀਆਂ ਹਰਕਤਾਂ ਹੁੰਦੀਆਂ ਸਨ, ਉਹ ਤੁਸੀਂ ਜ਼ਰੂਰ ਦੇਖਿਓ।